ਇਸ ਵੇਲੇ ਦੀ ਵੱਡੀ ਖਬਰ CANADA ਦੇ ਇਤਿਹਾਸ ਦੀ ਸਭ ਤੋਂ ਵੱਡੀ ਚੋਰੀ ਦੇ ਨਾਲ ਜੁੜੇ ਹੋਏ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਇੱਕ ਅਖਬਾਰ ਦੇ ਵੱਲੋਂ ਇਹ ਖੁਲਾਸਾ ਕੀਤਾ ਗਿਆ ਕਿ ਇਸ ਚੋਰੀ ਦੇ ਵਿੱਚ ਦੋਸ਼ੀ ਕਰਾਰ ਦਿੱਤਾ Simranpreet Panesar ਚੰਡੀਗੜ੍ਹ ਦੇ ਵਿੱਚ ਰਹਿ ਰਿਹਾ, ਜਿਸ ਤੋਂ ਬਾਅਦ ਅੱਜ ਈਡੀ ਦੀਆਂ ਟੀਮਾਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਇਸ ਨੌਜਵਾਨ ਦੀ ਰਿਹਾਇਸ਼ ਦੇ ਉੱਤੇ ਰੇਡ ਕੀਤੀ ਗਈ ਹੈ ਤੇ ਰੇਡ ਹਾਲੇ ਵੀ ਜਾਰੀ ਹੈ। ਤੁਹਾਨੂੰ ਦੱਸ ਦਈਏ ਕਿ CANADA ਦੇ ਇਤਿਹਾਸ ਦੀ ਸਭ ਤੋਂ ਵੱਡੀ ਚੋਰੀ ਦੇ ਵਿੱਚ ਸ਼ਾਮਲ ਸੀ ਇਹ ਨੌਜਵਾਨ, ਜਿਸ ਤੋਂ ਬਾਅਦ CANADA ਤੋਂ ਇਹ ਨੌਜਵਾਨ ਚੰਡੀਗੜ੍ਹ ਆ ਜਾਂਦਾ ਤੇ ਚੰਡੀਗੜ੍ਹ ਦੇ ਵਿੱਚ ਇੱਕ ਘਰ ਖਰੀਦ ਕੇ ਲੰਬੇ ਚਿਰ ਤੋਂ ਇੱਥੇ ਰਹਿ ਰਿਹਾ ਸੀ, ਜਿਸ ਤੋਂ ਬਾਅਦ ਇੱਕ ਅਖਬਾਰ ਦੇ ਵੱਲੋਂ ਜਦੋਂ ਇਸ ਦੇ ਘਰ ਪਹੁੰਚ ਕੀਤੀ ਗਈ ਤਾਂ ਉਹਨਾਂ ਨੇ ਨੌਜਵਾਨ ਨੂੰ ਉੱਥੇ ਪਾਇਆ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਕ ਰਿਪੋਰਟ ਦੇ ਵਿੱਚ ਇਹ ਪੂਰੀ ਗੱਲ, ਇਹ ਪੂਰਾ ਕਿੱਸਾ ਸਾਂਝਾ ਕੀਤਾ ਗਿਆ ਤੇ ਅੱਜ ਉਸੇ ਕੜੀ ਤਹਿਤ ਈਡੀ ਦੀਆਂ ਟੀਮਾਂ ਜਿਹੜੀਆਂ ਨੇ Simranpreet Panesar ਦੇ ਘਰ ਪਹੁੰਚੀਆਂ ਨੇ। ਤਾਂ ਦੱਸ ਦਈਏ ਕਿ ਇਸ ਦੇ ਵੱਲੋਂ ਚਾਰ ਕੁਇੰਟਲ ਸੋਨੇ ਦੀ ਚੋਰੀ ਜਿਹੜੀ ਹੈ CANADA ਦੇ ਇਤਿਹਾਸ ਦੀ ਸਭ ਤੋਂ ਵੱਡੀ ਚੋਰੀ, ਉਸ ਦੇ ਵਿੱਚ ਨੌਜਵਾਨ ਦੋਸ਼ੀ ਕਰਾਰ ਦਿੱਤਾ ਗਿਆ ਹੈ। ਅਪ੍ਰੈਲ ਦੋ ਹਜ਼ਾਰ ਤੇਈ ਦਾ ਇਹ ਪੂਰਾ ਮਾਮਲਾ ਹੈ, ਜਿਸ ਦੇ ਵਿੱਚ ਛੇ ਹਜ਼ਾਰ ਛੇ ਸੌ ਸੋਨੇ ਦੀਆਂ ਇੱਟਾਂ ਚੋਰੀ ਕਰ ਲਈਆਂ ਗਈਆਂ ਸਨ ਤੇ ਉਦੋਂ ਤੋਂ ਹੀ ਪੁਲਿਸ ਜਿਹੜੀ ਹੈ ਇਸ ਨੌਜਵਾਨ ਦੀ ਭਾਲ ਜਿਹੜੀਆਂ ਨੇ ਉਹ ਕਰ ਰਹੀ ਹੈ। ਚਾਰ ਕੁਇੰਟਲ ਸੋਨਾ ਜਿਹੜਾ ਇਹਨਾਂ ਚੋਰਾਂ ਦੇ ਵੱਲੋਂ ਚੋਰੀ ਕੀਤਾ ਗਿਆ ਸੀ। ਇਸ ਗੈਂਗ ਦੇ ਵਿੱਚ ਨੌ ਤੋਂ ਵੱਧ ਬੰਦਿਆਂ ਦੇ ਸ਼ਾਮਲ ਹੋਣ ਦੀ ਖਬਰ ਜਿਹੜੀ ਆ ਉਹ ਨਿਕਲ ਕੇ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਕਾਰਵਾਈ ਕਰਦੇ ਹੋਏ ਪੁਲਿਸ ਦੇ ਵੱਲੋਂ CANADA ਦੇ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਤੋਂ ਬਾਅਦ ਦੋ ਦੋਸ਼ੀ ਅਮਰੀਕਾ ਦੇ ਹਿਰਾਸਤ ਦੇ ਵਿੱਚ ਨੇ ਤੇ ਇਹ ਦੋਸ਼ੀ ਜਿਹੜਾ Simranpreet Panesar ਇਹ ਇਸ ਵੇਲੇ ਉੱਥੋਂ ਫਰਾਰ ਦੱਸਿਆ ਜਾ ਰਿਹਾ ਸੀ। ਤੇ ਜਦੋਂ ਬੀਤੇ ਦਿਨੀ ਇੰਡੀਅਨ ਐਕਸਪ੍ਰੈਸ ਦੀ ਟੀਮ ਦੇ ਵੱਲੋਂ ਇਹ ਖੁਲਾਸਾ ਕੀਤਾ ਗਿਆ ਕਿ ਜਦੋਂ ਇਸ ਦੇ ਘਰ ਪਹੁੰਚੇ ਤਾਂ ਇਹ ਉੱਥੇ ਹੀ ਮੌਜੂਦ ਸੀ। ਉਹਨਾਂ ਦੇ ਵੱਲੋਂ ਇਸ ਦੀਆਂ ਕੁਝ ਤਸਵੀਰਾਂ ਵੀ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਈਡੀ ਦੇ ਵੱਲੋਂ ਇਸ ਦੇ ਘਰ ਦੇ ਉੱਤੇ ਰੇਡ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਜਿਹੜਾ ਇਸ ਦੇ ਘਰ ਤੇ ਰੇਡ ਚੱਲ ਰਹੀ ਹੈ ਤੇ ਇੱਕ Mohali ਦੀ ਰਿਹਾਇਸ਼ ਦੇ ਉੱਤੇ ਇਹਦੇ ਘਰ ਦੇ ਉੱਤੇ ਰੇਡ ਚੱਲ ਰਹੀ ਹੈ। ਜੇਕਰ ਪੂਰੇ ਇਤਿਹਾਸ ਦੇ ਉੱਤੇ ਝਾਤ ਮਾਰੀਏ ਤਾਂ ਦੋ ਹਜ਼ਾਰ ਅਪ੍ਰੈਲ ਦੋ ਹਜ਼ਾਰ ਤੇਈ ਦਾ ਇਹ ਪੂਰਾ ਮਾਮਲਾ ਹੈ, ਜਦੋਂ ਸਵਿਟਜ਼ਰਲੈਂਡ ਦੇ ਜ਼ੁਰਿਕ ਤੋਂ ਇੱਕ ਜਹਾਜ਼ ਸੋਨਾ ਲੈ ਕੇ CANADA ਦੇ ਜਿਹੜਾ Pearson International Airport ਤੇ ਪਹੁੰਚਦਾ ਹੈ ਤਾਂ ਉੱਥੇ ਇਹ ਸਾਰੀ ਗੈਂਗ ਜਿਹੜੀ ਹੈ ਨਕਲੀ ਬਿੱਲ ਦਿਖਾ ਕੇ ਸੋਨਾ ਆਪਣੇ ਟਰੱਕ ਦੇ ਵਿੱਚ ਚੋਰੀ ਕਰਕੇ ਲੈ ਜਾਂਦੇ ਨੇ। ਫਿਲਮੀ ਸਟਾਈਲ ਦੇ ਵਿੱਚ ਇਹਨਾਂ ਦੇ ਵੱਲੋਂ ਸੋਨੇ ਦੀਆਂ ਛੇ ਹਜ਼ਾਰ ਛੇ ਸੌ ਇੱਟਾਂ ਜਿਹੜੀਆਂ ਨੇ ਉਹ ਚੋਰੀ ਕੀਤੀਆਂ ਗਈਆਂ ਤੇ ਉਸ ਤੋਂ ਬਾਅਦ ਲਗਾਤਾਰ ਪੀਲ ਰੀਜਨਲ ਪੁਲਿਸ ਜਿਹੜੀ ਹੈ ਇਹਨਾਂ ਦੀ ਭਾਲ ਕਰ ਰਹੀ ਸੀ, ਜਿਸ ਤੋਂ ਬਾਅਦ ਇਹ ਨੌਜਵਾਨ ਵੱਖ-ਵੱਖ ਥਾਵਾਂ ਤੇ ਫਰਾਰ ਹੋ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਨੂੰ ਤਾਂ ਪੁਲਿਸ ਜਿਹੜਾ ਉਹ ਫੜ ਲੈਂਦੀ ਹੈ, CANADA ਦੇ ਵਿੱਚ ਹਿਰਾਸਤ ਤੇ ਨੇ ਤੇ ਉੱਥੇ ਹੀ ਦੋ ਜਿਹੜੇ ਮੁਲਜ਼ਮ ਦੋਸ਼ੀ ਨੇ ਉਹ ਇਸ ਵੇਲੇ ਅਮਰੀਕਾ ਦੀ ਹਿਰਾਸਤ ਦੇ ਵਿੱਚ ਨੇ। ਤੇ ਇਹ ਜਿਹੜਾ Simranpreet Panesar ਹੈ ਇਹ ਆਪਣੀ ਧਰਮ ਪਤਨੀ ਦੇ ਨਾਲ ਜਿਹੜਾ ਚੰਡੀਗੜ੍ਹ ਦੇ ਵਿੱਚ ਰਹਿਣ ਲੱਗ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਦੀ ਪਤਨੀ ਜਿਹੜੀ ਹੈ ਉਹ ਮਿਸ ਇੰਡੀਆ ਯੁਗਾਂਡਾ ਦੀ ਵਿਜੇਤਾ ਹੈ ਮਿਸ ਜਿਹੜੀ ਹੈ, ਤੇ ਉਸ ਤੋਂ ਬਾਅਦ ਉਹ ਆਪਣੀ ਪਤਨੀ ਦੇ ਨਾਲ ਚੰਡੀਗੜ੍ਹ ਦੇ ਵਿੱਚ ਰਹਿੰਦਾ ਹੈ। ਤੇ ਬੀਤੇ ਦਿਨੀ ਜਦੋਂ ਇੱਕ ਅਖਬਾਰ ਦੀ ਟੀਮ ਇਸ ਦੇ ਘਰ ਪਹੁੰਚਦੀ ਹੈ ਤਾਂ ਇਹ ਹੱਕਾ ਬੱਕਾ ਰਹਿ ਜਾਂਦਾ। ਉਸ ਤੋਂ ਬਾਅਦ ਇਹ ਪੂਰੀ ਟੀਮ ਜਿਹੜੀ ਹੈ ਅਖਬਾਰ ਦੇ ਵੱਲੋਂ ਇਸ ਸ਼ਖਸ ਦਾ ਜਿਹੜਾ ਇੱਕ ਪੂਰੀ ਰਿਪੋਰਟ ਉਹ ਲਗਾਈ ਜਾਂਦੀ ਹੈ, ਜਿਸ ਤੋਂ ਬਾਅਦ ਇਹ ਨੌਜਵਾਨ ਦੇ ਘਰ ਅੱਜ ਈਡੀ ਦੀ ਰੇਡ ਹੋਈ ਹੈ। Simran preet panesar ਇਸ ਦਾ ਨਾਮ ਹੈ। ਇਸ ਦੇ ਘਰ ਅੱਜ ਈਡੀ ਦੇ ਵੱਲੋਂ ਰੇਡ ਕੀਤੀ ਗਈ ਹੈ। ਚੰਡੀਗੜ੍ਹ ਤੇ Mohali ਦੇ ਘਰਾਂ ਦੇ ਵਿੱਚ ਈਡੀ ਦੀਆਂ ਟੀਮਾਂ ਲਗਾਤਾਰ ਰੇਡ ਕਰ ਰਹੀਆਂ ਨੇ ਤੇ ਜਾਂਚ ਕਰ ਰਹੀਆਂ ਨੇ ਕਿ ਨੌਜਵਾਨ ਜਿਹੜਾ ਹੈ CANADA ਦੇ ਵਿੱਚ ਲੋੜੀਂਦਾ ਹੈ। CANADA ਦੇ ਇਤਿਹਾਸ ਦੀ ਸਭ ਤੋਂ ਵੱਡੀ ਚੋਰੀ ਜਿਹੜੀ ਹੈ ਉਹ ਇਸ ਗੈਂਗ ਦੇ ਵੱਲੋਂ ਕੀਤੀ ਗਈ ਸੀ। ਉਸ ਦੇ ਵਿੱਚ ਇਹ ਨੌਜਵਾਨ ਵੀ ਸ਼ਾਮਲ ਸੀ। ਸਿਮਰਨਪ੍ਰੀਤ ਸਿੰਘ ਪਨੇਸਰ ਇਸ ਦਾ ਨਾਮ ਹੈ। ਆਪਣੀ ਪਤਨੀ ਦੇ ਨਾਲ ਹਾਲ ਫਿਲਹਾਲ ਦੀ ਘੜੀ ਚੰਡੀਗੜ੍ਹ ਦੇ ਵਿੱਚ ਰਹਿ ਰਿਹਾ ਤੇ CANADA ਦੀ ਅਪੀਲ ਪੁਲਿਸ ਨੂੰ ਜਿਹੜਾ ਲੋੜੀਂਦਾ ਹੈ। ਤੇ CANADA ਦੇ ਇਤਿਹਾਸ ਦੀ ਸਭ ਤੋਂ ਵੱਡੀ ਜਿਹੜੀ ਹੈ ਚੋਰੀ ਉਹ ਇਹਨਾਂ ਦੇ ਵੱਲੋਂ ਕੀਤੀ ਗਈ ਹੈ। ਛੇ ਹਜ਼ਾਰ ਛੇ ਸੌ ਸੋਨੇ ਦੀਆਂ ਇੱਟਾਂ ਜਿਹੜੀਆਂ ਨੇ ਉਹ ਚੋਰੀ ਕੀਤੀਆਂ ਗਈਆਂ ਸਨ। ਤੇ ਉਸ ਤੋਂ ਬਾਅਦ ਹੁਣ ਤੱਕ ਜੇਕਰ ਗੱਲ ਕੀਤੀ ਜਾਵੇ ਤਾਂ CANADA ਪੁਲਿਸ ਦੇ ਮੁਤਾਬਕ ਨੌ ਲੋਕਾਂ ਨੇ ਮਿਲ ਕੇ ਚੋਰੀ ਕੀਤੀ ਹੈ। ਫਿਲਮੀ ਅੰਦਾਜ਼ ਦੇ ਵਿੱਚ ਇਹ ਚੋਰੀ ਕੀਤੀ ਗਈ ਹੈ ਤੇ ਹੁਣ ਤੱਕ ਪੰਜ ਲੋਕ ਜਿਹੜਾ ਨੇ ਉਹ ਕਾਬੂ ਕੀਤੇ ਜਾ ਚੁੱਕੇ ਨੇ, ਜਿਸ ਦੇ ਵਿੱਚੋਂ ਤਿੰਨ CANADA ਪੁਲਿਸ ਦੀ ਹਿਰਾਸਤ ਦੇ ਵਿੱਚ ਨੇ ਤੇ ਦੋ ਅਮਰੀਕਾ ਪੁਲਿਸ ਦੇ ਹਿਰਾਸਤ ਦੇ ਵਿੱਚ ਨੇ। ਤੇ ਹੁਣ ਇਹ ਨੌਜਵਾਨ ਦੀ ਪਛਾਣ ਚੰਡੀਗੜ੍ਹ ਦੇ ਵਿੱਚ ਹੋਈ ਹੈ ਤੇ ਚੰਡੀਗੜ੍ਹ ਦੇ ਵਿੱਚ ਈਡੀ ਦੀਆਂ ਟੀਮਾਂ ਲਗਾਤਾਰ ਇਸ ਦੇ ਘਰ ਦੇ ਉੱਤੇ, ਚੰਡੀਗੜ੍ਹ ਤੇ Mohali ਦੀ ਰਿਹਾਇਸ਼ ਦੇ ਉੱਤੇ ਰੇਡ ਕਰ ਰਹੀਆਂ ਨੇ। ਇਸ ਨੂੰ ਜਿਹੜਾ ਡਾਕੂਮੈਂਟ ਵਗੈਰਾ ਇਸ ਦੇ ਸਾਰੇ ਉਹ ਛਾਣੇ ਜਾ ਰਹੇ ਨੇ। ਚੰਡੀਗੜ੍ਹ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਸੈਕਟਰ ਅਠੱਤੀ ਦੇ ਵਿੱਚ ਤੇ Mohali ਦੇ ਸੈਕਟਰ ਉਣਹੱਤਰ ਦੇ ਵਿੱਚ ਇਸ ਦੇ ਘਰ ਦੇ ਉੱਤੇ ਰੇਡ ਜਿਹੜੀ ਈਡੀ ਦੀ ਚੱਲ ਰਹੀ ਹੈ। ਇਸ ਬਾਬਤ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ। ਸੁਖਬੀਰ, ਕੀ ਕੁਝ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ CANADA ਦੀ ਇਤਿਹਾਸ ਦੀ ਸਭ ਤੋਂ ਵੱਡੀ ਚੋਰੀ ਦੇ ਵਿੱਚ ਜਿਸ ਨੌਜਵਾਨ ਦਾ ਨਾਮ ਹੈ ਸਿਮਰਨਪ੍ਰੀਤ ਪਨੇਸਰ, ਇਸ ਦੇ ਘਰ ਈਡੀ ਦੀਆਂ ਟੀਮਾਂ ਦੇ ਵੱਲੋਂ ਰੇਡ ਕੀਤੀ ਜਾ ਰਹੀ ਹੈ? ਕਾਫੀ ਲੰਬਾ ਚਿਰ ਜਿਹੜਾ ਈਡੀ ਦੇ ਵੱਲੋਂ ਇਸ ਦੇ ਘਰ ਰੇਡ ਕਰਦੇ ਹੋ ਗਿਆ, ਘੱਟੋ ਘੱਟ ਛੇ ਤੋਂ ਸੱਤ ਘੰਟੇ ਦਾ ਸਮਾਂ ਜਿਹੜਾ ਹੈ ਉਹ ਹੋਣ ਵਾਲਾ ਹੈ।
ਬਿਲਕੁਲ ਵਿਵੇਕ, ਜਿਸ ਤਰੀਕੇ ਦੇ ਨਾਲ ਤੁਸੀਂ ਵੀ ਖਬਰ ਦੀ ਜਾਣਕਾਰੀ ਜਿਹੜੀ ਹੈ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹੋ ਕਿ CANADA ਦੇ ਇਤਿਹਾਸ ਦੀ ਸਭ ਤੋਂ ਵੱਡੀ ਇਸ ਨੂੰ ਚੋਰੀ ਕਿਹਾ ਜਾ ਰਿਹਾ, ਜਿਹੜੀ ਕਿ ਫਿਲਮੀ ਸਟਾਈਲ ਦੇ ਵਿੱਚ ਇਸ ਨੂੰ ਅੰਜਾਮ ਦਿੱਤਾ ਗਿਆ। ਹੁਣ ਇੱਕ ਪਾਸੇ ਤਾਂ ਈਡੀ ਦੀ ਰੇਡ ਚੱਲ ਰਹੀ ਹੈ, ਦੂਸਰੇ ਪਾਸੇ ਜੇਕਰ ਗੱਲ ਕਰੀਏ ਪੂਰੇ ਵਿਸ਼ਵ ਭਰ ਦੇ ਜਿਹੜੇ ਪ੍ਰਮੁੱਖ ਮੁਲਕ ਨੇ, ਉਹਨਾਂ ਮੁਲਕਾਂ ਦੇ ਵਿੱਚ ਵੀ ਇਸ ਵੱਡੀ ਚੋਰੀ ਨੇ ਉਥਲ ਪੁਥਲ ਮਚਾ ਕੇ ਰੱਖੀ ਹੋਈ ਹੈ। ਅਮਰੀਕਾ ਦੇ ਵਿੱਚ ਪੁਲਿਸ ਦੇ ਵੱਲੋਂ ਘੋਖ ਪੜਤਾਲ ਕੀਤੀ ਜਾ ਰਹੀ ਹੈ, ਕੈਨੇਡੀਅਨ ਪੀਲ ਪੁਲਿਸ ਜਿਹੜੀ ਹੈ ਉਹਨਾਂ ਦੇ ਵੱਲੋਂ ਵੀ ਘੋਖ ਪੜਤਾਲ ਕੀਤੀ ਜਾ ਰਹੀ ਹੈ। ਤੇ ਹੁਣ ਭਾਰਤੀ ਏਜੰਸੀਆਂ ਦੇ ਕੋਲ ਜਦੋਂ ਜਾਣਕਾਰੀ ਪਹੁੰਚੀ ਕਿ ਇਹਨਾਂ ਦੇ ਵਿੱਚੋਂ ਇਸ ਸਾਰੀ ਚੋਰੀ ਦੇ ਵਿੱਚ ਪ੍ਰਮੁੱਖ ਭੂਮਿਕਾ ਨਿਭਾਉਣ ਵਾਲਾ ਪਨੇਸਰ ਨਾਮ ਦਾ ਇਹ ਜਿਹੜਾ ਨੌਜਵਾਨ ਹੈ, ਇਸ ਦੇ ਉੱਪਰ ਵੀ ਸ਼ੱਕ ਤੇ ਸ਼ੰਕਾ ਜਤਾਈ ਗਈ ਕਿ ਭਾਈ ਉਹ ਭਾਰਤ ਦੇ ਵਿੱਚ ਆ। ਪਿਛਲੇ ਦਿਨਾਂ ਦੇ ਵਿੱਚ ਇੱਕ ਉੜਦੀ ਉੜਦੀ ਖਬਰ ਜ਼ਰੂਰ ਨਿਕਲ ਕੇ ਸਾਹਮਣੇ ਆਈ ਸੀ, ਪਰ ਜਦੋਂ ਇਹ ਖਬਰ ਦੀ ਹੌਲੀ ਹੌਲੀ ਪੁਲਿਸ ਤਹਿ ਤੱਕ ਪਹੁੰਚਦੀ ਹੈ ਤਾਂ ਉਸ ਤੋਂ ਬਾਅਦ ਤਮਾਮ ਏਜੰਸੀਆਂ ਜਿਹੜੀਆਂ ਨੇ ਉਹ ਵੀ ਅਲਰਟ ਦੇ ਉੱਪਰ ਆਉਂਦੀਆਂ ਨੇ ਤੇ ਇਨਫੋਰਸਮੈਂਟ ਡਾਇਰੈਕਟੋਰੇਟ ਦੀ ਜਦੋਂ ਰੇਡ ਵੱਜਦੀ ਹੈ ਤਾਂ ਉਸ ਸਾਰੀ ਰੇਡ ਦੇ ਵਿੱਚ ਅਜੇ ਤੱਕ ਫੜੇ ਜਾਣ ਦੀ ਜਾਂ ਫਿਰ ਨਾ ਫੜੇ ਜਾਣ ਦੀ ਤਾਂ ਕਿਸੇ ਤਰੀਕੇ ਦੀ ਕੋਈ ਪੁਸ਼ਟੀ ਨਹੀਂ ਹੋਈ, ਪਰ ਵੱਖ-ਵੱਖ ਟਿਕਾਣਿਆਂ ਦੇ ਉੱਪਰ ਰੇਡ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਹੂੰ
ਜਿਵੇਂ ਦੋ ਟਿਕਾਣੇ ਦੱਸੇ ਜਾ ਰਹੇ ਨੇ Mohali ਤੇ ਚੰਡੀਗੜ੍ਹ ਦੇ ਵਿੱਚ, ਇਹਨਾਂ ਦੋਵਾਂ ਟਿਕਾਣਿਆਂ ਦੇ ਉੱਤੇ ਜਿੱਥੇ ਈਡੀ ਦੀਆਂ ਟੀਮਾਂ ਘਰ ਦੇ ਵਿੱਚ ਮੌਜੂਦ ਨੇ, ਉਸ ਆਸ-ਪਾਸ ਦੇ ਇਲਾਕੇ ਜਿਹੜੇ ਨੇ ਵਿਵੇਕ, ਖਾਸ ਤੌਰ ਦੇ ਉੱਪਰ ਧਿਆਨ ਦੇਣ ਯੋਗ ਗੱਲ ਹੈ, ਤਕਰੀਬਨ ਜਿਹੜੇ ਹੁਣ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਤਿੰਨ ਤਿੰਨ ਕਿਲੋਮੀਟਰ ਦੂਰ ਤੱਕ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਨੂੰ ਵੀ ਖੰਗਾਲਿਆ ਜਾ ਰਿਹਾ, ਉਹਨਾਂ ਤੋਂ ਵੀ ਪੁੱਛ ਪ੍ਰਤੀਤ ਕੀਤੀ ਜਾ ਰਹੀ ਹੈ, ਪੁੱਛ ਪੜਤਾਲ ਕੀਤੀ ਜਾ ਰਹੀ ਹੈ ਕਿ ਕਿੱਧਰਲੇ ਪਾਸੇ ਦੀ ਲਾਸਟ ਵਾਰ ਕਿੱਥੇ ਵੇਖਿਆ ਗਿਆ।
ਹੂੰ
ਪਰਿਵਾਰ ਦੇ ਵੱਲੋਂ ਹਾਲਾਂਕਿ ਕੈਮਰੇ ਦੇ ਉੱਪਰ ਆ ਕੇ ਕਿਸੇ ਵੀ ਤਰੀਕੇ ਦੇ ਨਾਲ ਕੋਈ ਗੱਲ ਕਿਸੇ ਵੀ ਮੀਡੀਆ ਅਦਾਰੇ ਦੇ ਨਾਲ ਕੀਤੇ ਜਾਣ ਦੀ ਕੋਈ ਖਬਰ ਨਿਕਲ ਕੇ ਸਾਹਮਣੇ ਨਹੀਂ ਆਈ, ਪਰ ਕਿਉਂਕਿ ਚੋਰੀ ਛੋਟੀ ਨਹੀਂ ਸੀ।
ਹੂੰ
ਇਸ ਨੂੰ ਜੇਕਰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਚਾਰ ਕੁਇੰਟਲ ਤਾਂ ਕਣਕ ਬਹੁਤ ਹੁੰਦੀ ਹੈ, ਇਹਨਾਂ ਦੇ ਵੱਲੋਂ ਤਾਂ ਸੋਨਾ ਚੁਰਾ ਲਿਆ ਗਿਆ। ਛਿਆਹਠ ਸੌ ਇੱਟਾਂ ਜਿਹੜੀਆਂ ਬਣੀਆਂ ਹੋਈਆਂ ਸੀ ਵਾਰਸ ਜਿਸ ਨੂੰ ਕਹਿੰਦੇ ਨੇ, ਉਹ ਇੱਟਾਂ ਜਿਹੜੀਆਂ ਨੇ ਉੱਥੋਂ ਗਾਇਬ ਕੀਤੀਆਂ ਗਈਆਂ ਤੇ ਇਹ ਇੱਕ ਹਵਾਈ ਕਹਿ ਲਈਏ ਇੱਕ ਤਮਾਮ ਪ੍ਰਣਾਲੀ ਦੇ ਵਿੱਚ ਅਹਿਮ ਭੂਮਿਕਾ ਇਸ ਦੇ ਵੱਲੋਂ ਨਿਭਾਈ ਗਈ ਸੀ, ਜਿਸ ਨੂੰ ਲੈ ਕੇ ਲਗਾਤਾਰ ਸਿਮਰਨਪ੍ਰੀਤ ਸਿੰਘ ਪਨੇਸਰ ਹੋਰਾਂ ਦੇ ਬਾਰੇ ਜਾਣਕਾਰੀਆਂ ਇਕੱਤਰ ਜਿਹੜੀਆਂ ਨੇ ਉਹ ਪੁਲਿਸ ਪੀਲ ਪੁਲਿਸ ਦੇ ਵੱਲੋਂ ਵੀ ਕੀਤੀਆਂ ਜਾ ਰਹੀਆਂ ਸੀ, ਕੈਨੇਡੀਅਨ ਪੀਲ ਪੁਲਿਸ ਦੇ ਵੱਲੋਂ, ਤੇ ਉਹਨਾਂ ਦੇ ਵੱਲੋਂ ਡਾਟਾ ਸ਼ੇਅਰ ਕੀਤਾ ਗਿਆ ਸੀ।
ਹੂੰ
ਜਦੋਂ Mohali ਦਾ ਪਤਾ ਲੱਗਦਾ ਤਾਂ ਉਸ ਤੋਂ ਬਾਅਦ ਇਹ ਵੱਡੀ ਰੇਡ ਜਿਹੜੀ ਹੈ, ਵੱਡੀ ਕਾਰਵਾਈ ਜਿਹੜੀ ਹੈ ਇਨਫੋਰਸਮੈਂਟ ਡਾਇਰੈਕਟੋਰੇਟ ਦੀ ਉਹ ਇੱਥੇ ਹੋਈ ਹੈ ਤੇ ਈਡੀ ਦੇ ਵੱਲੋਂ ਛਾਪੇਮਾਰੀ ਦੇ ਵਿੱਚ ਕੀ ਕੁਝ ਬਰਾਮਦ ਕੀਤਾ ਜਾਂਦਾ ਹੈ, ਇਸ ਤੋਂ ਗ੍ਰਿਫਤਾਰ ਕੀਤਾ ਜਾਂਦਾ ਹੈ, ਇਹ ਸਾਰੀਆਂ ਚੀਜ਼ਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਇਸ ਵਕਤ ਦੀ ਇਹ ਵੱਡੀ ਖਬਰ ਜ਼ਰੂਰ ਨਿਕਲ ਕੇ ਸਾਹਮਣੇ ਆ ਰਹੀ ਹੈ।
ਆ ਸੁਖਬੀਰ, ਇਸ ਬਾਬਤ ਵੀ ਜਾਣਕਾਰੀ ਦਿਓ, ਜੇਕਰ ਇਸ ਮੁਲਜ਼ਮ ਦੀ ਪਛਾਣ ਹੋ ਜਾਂਦੀ ਹੈ, ਜਿਹੜਾ ਦੋਸ਼ੀ ਇਸ ਵੇਲੇ CANADA ਦੀ ਪੀਲ ਪੁਲਿਸ ਨੂੰ ਲੋੜੀਂਦਾ, ਤਾਂ ਇਸ ਦੀ ਹਵਾਲਗੀ ਜਿਹੜਾ CANADA ਮੰਗ ਸਕਦਾ ਹੈ?
ਆ ਬਿਲਕੁਲ, ਇਹ ਸਥਿਤੀਆਂ ਕਿਉਂਕਿ ਲਗਾਤਾਰ ਨਾ ਇਹਦੇ ਜਿਹੜੇ ਨਾਲ ਦੇ ਸੀ ਜਿਹੜੇ ਹੋਰ ਦੋਸ਼ੀ ਫੜੇ ਗਏ ਨੇ, ਉਹਨਾਂ ਨੂੰ ਪੁਲਿਸ ਦੇ ਵੱਲੋਂ ਕਿਹਾ ਗਿਆ ਸੀ ਕਿ ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ, ਅਦਾਲਤਾਂ ਦੇ ਵੱਲੋਂ ਸੱਦਾ ਦਿੱਤਾ ਗਿਆ, ਪਰ ਇੱਕ ਜਿਹੜਾ ਕਿਸੇ ਹੋਰ ਸੂਬੇ ਦਾ, ਭਾਰਤ ਦਾ ਹੀ ਹੈ, ਕਿਸੇ ਹੋਰ ਸੂਬੇ ਦਾ ਹੈ, ਉਸ ਦੇ ਬਾਰੇ ਵੀ ਜਾਣਕਾਰੀਆਂ ਕੁਝ ਹੀ ਸਮੇਂ ਦੇ ਵਿੱਚ ਸਾਂਝੀਆਂ ਜ਼ਰੂਰ ਆਪਾਂ ਦਰਸ਼ਕਾਂ ਦੇ ਨਾਲ ਕਰਾਂਗੇ।
ਹੂੰ
ਉਹਨੂੰ ਵੀ ਬੁਲਾਇਆ ਗਿਆ ਸੀ, ਉਹਨੂੰ ਵੀ ਸੱਦਿਆ ਗਿਆ ਕਿ ਭਾਈ ਤੁਹਾਡੇ ਵੱਲੋਂ ਮੁੱਢਲੀ ਜਾਂਚ ਪੜਤਾਲ ਕੀਤੀ।
ਹੂੰ
ਮੁੱਢਲੀ ਜਾਂਚ ਪੜਤਾਲ ਤੋਂ ਬਾਅਦ ਜਦੋਂ ਤਮਾਮ ਇਹ ਸਥਿਤੀਆਂ ਜਿਹੜੀਆਂ ਨੇ ਉਹ ਪੈਦਾ ਹੁੰਦੀਆਂ ਨੇ, ਜਦੋਂ ਸ਼ੱਕ ਪੂਰਾ ਗੰਭੀਰ ਹੋ ਜਾਂਦਾ ਜਾਂ ਫਿਰ ਪੱਕਾ ਹੋ ਜਾਂਦਾ, ਉਸ ਤੋਂ ਬਾਅਦ ਪ੍ਰਸਾਦ ਪਰਮਾ ਉਸਦਾ ਨਾਮ ਹੈ, ਜਿਹੜਾ ਦੂਸਰਾ ਦੋਸ਼ੀ ਹੈ, ਸੀਲੰਗਮ ਕਹਿ ਕੇ ਉਸ ਨੂੰ ਬੁਲਾਇਆ ਜਾਂਦਾ ਤੇ ਉਸ ਨੂੰ ਵੀ ਅਦਾਲਤ ਦੇ ਵਿੱਚ ਪੇਸ਼ੀ ਦੇ ਲਈ ਬੁਲਾਇਆ ਗਿਆ ਸੀ ਕਿ ਆਓ ਭਾਈ ਆਪਣੀ ਗੱਲ ਰੱਖੋ, ਤੁਹਾਡੇ ਉੱਪਰ ਦੋਸ਼ ਲੱਗੇ ਨੇ, ਤੁਹਾਡੇ ਉੱਪਰ ਸ਼ੱਕ ਤੇ ਸ਼ੰਕਾ ਹੈ।
ਹੂੰ
ਉਸ ਦੇ ਵੱਲੋਂ ਅਦਾਲਤ ਦੇ ਵਿੱਚ ਜਿਹੜਾ ਹੈ ਉਹ ਪੇਸ਼ੀ ਦੌਰਾਨ ਪਹੁੰਚਿਆ ਨਹੀਂ ਗਿਆ, ਜਿਸ ਤੋਂ ਬਾਅਦ ਉਹਦੇ ਵੀ ਅਰੈਸਟ ਵਾਰੰਟ ਜਿਹੜੇ ਨੇ ਉਹ ਜਾਰੀ ਕੀਤੇ ਗਏ। ਇਸੇ ਤਰੀਕੇ ਸਿਮਰਨ Simran preet panesar ਹੋਰਾਂ ਦੇ ਵੀ ਕੀਤੇ ਗਏ। ਹੁਣ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਹਵਾਲਗੀ ਦੀ, ਤਾਂ ਉਹ ਬਿਲਕੁਲ ਇਹ ਇਹ ਕੋਈ ਛੋਟੀ ਮੋਟੀ ਚੋਰੀ ਨਹੀਂ ਹੈ, ਕਿਸੇ ਤਰੀਕੇ ਨਾਲ ਕੋਈ ਇੱਦਾਂ ਨਹੀਂ ਹੈ ਕਿ ਹਜ਼ਾਰਾਂ ਦੇ ਵਿੱਚ ਹੈ, ਕਰੋੜਾਂ ਅਰਬਾਂ ਰੁਪਏ ਦੀ ਇਹ ਚੋਰੀ ਹੈ, ਜਿਸ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਇਸ ਸਾਰੀ ਪ੍ਰਕਿਰਿਆ ਨੂੰ ਲੈ ਕੇ ਜਦੋਂ ਅਮਰੀਕਾ ਵਰਗਾ ਮੁਲਕ ਇਸ ਚੋਰੀ ਨੂੰ ਲੈ ਕੇ ਗੰਭੀਰ ਹੋਵੇ, ਉਹਨਾਂ ਦੇ ਵੱਲੋਂ ਘੋਖ ਪੜਤਾਲ ਕੀਤੀ ਜਾਂਦੀ ਹੋਵੇ, ਤਾਂ ਭਾਰਤ ਦੇ ਵਿੱਚ ਇਸ ਨੂੰ ਹਵਾਲਗੀ ਦੇ ਰੂਪ ਦੇ ਵਿੱਚ ਲੈਣ ਦੇ ਲਈ ਕੈਨੇਡੀਅਨ ਪੁਲਿਸ ਦੇ ਵੱਲੋਂ, ਕੈਨੇਡੀਅਨ ਪੀਲ ਪੁਲਿਸ ਦੇ ਵੱਲੋਂ ਤੇ ਅਦਾਲਤਾਂ ਦੇ ਵੱਲੋਂ ਪ੍ਰਭਾਵ ਪਾ ਕੇ ਇਸ ਦੀ ਹਵਾਲਗੀ ਵੀ ਲਈ ਜਾ ਸਕਦੀ ਹੈ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਬਾਰੇ ਜ਼ਰੂਰ ਸਥਿਤੀਆਂ ਜਿਹੜੀਆਂ ਨੇ ਉਹ ਧੁੰਦਲੀਆਂ ਤੋਂ ਸਾਫ਼ ਹੋਣਗੀਆਂ। ਅਜੇ ਤੱਕ ਕਿਸੇ ਵੀ ਤਰੀਕੇ ਦੀ ਕੋਈ ਪੁਸ਼ਟਾਨੁਮਾ ਪੁਸ਼ਟੀਨੁਮਾ ਗੱਲ ਕਰਨੀ ਮੈਨੂੰ ਲੱਗਦਾ ਅਜੇ ਵਾਜਬ ਨਹੀਂ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਜ਼ਰੂਰ ਜਿਹੜੀਆਂ ਦਰਸ਼ਕਾਂ ਦੇ ਨਾਲ ਜਾਣਕਾਰੀਆਂ ਸਾਂਝੀਆਂ ਕਰਾਂਗੇ।
ਜੀ, ਬਹੁਤ ਬਹੁਤ ਧੰਨਵਾਦ ਸੁਖਬੀਰ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਇਹ ਸਨ ਮੇਰੇ ਨਾਲ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ, ਜਿਨ੍ਹਾਂ ਨੇ ਇਸ ਪੂਰੇ ਮਾਮਲੇ ਦੀ ਜਾਣਕਾਰੀ ਸਾਂਝੀ ਕੀਤੀ ਹੈ। ਸੋ ਚਾਰ ਸੌ ਚਾਰ ਕੁਇੰਟਲ ਸੋਨੇ ਦੀ ਚੋਰੀ ਕਰਨ ਵਾਲੇ ਦੋਸ਼ੀ ਦੇ ਘਰ ਇਸ ਵੇਲੇ ਈਡੀ ਦੀਆਂ ਟੀਮਾਂ ਦੇ ਵੱਲੋਂ ਦਬਿਸ਼ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ Mohali ਦੇ ਵਿੱਚ Simran preet panesar ਦੇ ਘਰ ਜਿਹੜਾ ਈਡੀ ਦੀਆਂ ਟੀਮਾਂ ਦੇ ਵੱਲੋਂ ਦਬਿਸ਼ ਕੀਤੀ ਗਈ ਹੈ। ਚੰਡੀਗੜ੍ਹ ਤੇ Mohali ਦੀ ਰਿਹਾਇਸ਼ ਦੇ ਉੱਤੇ ਲਗਾਤਾਰ ਪਿਛਲੇ ਕਈ ਘੰਟਿਆਂ ਤੋਂ ਈਡੀ ਦੀਆਂ ਟੀਮਾਂ ਦੇ ਵੱਲੋਂ ਰੇਡ ਕੀਤੀ ਜਾ ਰਹੀ ਹੈ, ਪੁੱਛ ਪੜਤਾਲ, ਕਾਗਜ਼ ਜਿਹੜੇ ਨੇ ਉਹ ਖੰਗਾਲੇ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਨੌਜਵਾਨ ਦੇ ਵੱਲੋਂ CANADA ਦੇ ਵਿੱਚ ਇਤਿਹਾਸ ਦੀ ਸਭ ਤੋਂ ਵੱਡੀ ਚੋਰੀ ਨੂੰ ਅੰਜਾਮ ਦਿੱਤਾ ਗਿਆ, ਜਦੋਂ ਸਵਿਟਜ਼ਰਲੈਂਡ ਤੋਂ ਜ਼ੂਰਿਕ ਤੋਂ ਆਇਆ ਇੱਕ ਜਹਾਜ਼ ਜਦੋਂ Toronto ਦੇ ਵਿੱਚ ਲੈਂਡ ਕਰਦਾ ਹੈ ਤਾਂ ਉਸ ਸਮੇਂ ਉਸ ਦੇ ਵਿੱਚ ਸੋਨਾ ਮੌਜੂਦ ਹੁੰਦਾ ਹੈ, ਤਾਂ ਨੌ ਲੋਕ ਜਿਹੜੇ ਨੇ ਉਹਨਾਂ ਦੇ ਵੱਲੋਂ ਇੱਕ ਨਕਲੀ ਬਿੱਲ ਬਣਾ ਕੇ ਉਹ ਪੂਰਾ ਸੋਨਾ ਜਿਹੜਾ ਇੱਕ ਟਰੱਕ ਦੇ ਵਿੱਚ ਫਿਲਮੀ ਅੰਦਾਜ਼ ਦੇ ਵਿੱਚ ਚੋਰੀ ਕਰ ਲਿਆ ਜਾਂਦਾ, ਜਿਸ ਤੋਂ ਬਾਅਦ ਲਗਾਤਾਰ ਪੁਲਿਸ ਇਹਨਾਂ ਦੀ ਭਾਲ ਕਰ ਰਹੀ ਸੀ। ਤਿੰਨ ਜਿਹੜੇ ਦੋਸ਼ੀ ਨੇ ਉਹ ਤਾਂ ਇਸ ਵੇਲੇ CANADA ਪੁਲਿਸ ਦੀ ਹਿਰਾਸਤ ਦੇ ਵਿੱਚ ਨੇ ਤੇ ਦੋ ਦੋਸ਼ੀਆਂ ਦੀ ਪਛਾਣ ਅਮਰੀਕਾ ਦੇ ਵਿੱਚ ਹੋਈ ਹੈ, ਜਿਹੜਾ ਦੇ ਅਮਰੀਕਾ ਦੇ ਵਿੱਚ ਹਿਰਾਸਤ ਦੇ ਵਿੱਚ ਨੇ। ਤੇ ਬੀਤੇ ਦਿਨੀ ਇੱਕ ਅਖਬਾਰ ਦੇ ਵੱਲੋਂ ਇਸ ਨੌਜਵਾਨ ਦੇ ਘਰ, Simran preet panesar ਦੇ ਘਰ ਦਬਿਸ਼ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਆਪਣੇ ਇੱਕ ਨਿਊਜ਼ ਆਰਟੀਕਲ ਦੇ ਵਿੱਚ ਇਸ ਬਾਬਤ ਖੁਲਾਸਾ ਕੀਤਾ ਗਿਆ ਕਿ ਇਹ ਨੌਜਵਾਨ ਆਪਣੇ ਪਰਿਵਾਰ, ਆਪਣੀ ਪਤਨੀ ਦੇ ਨਾਲ ਇਸ ਵੇਲੇ ਚੰਡੀਗੜ੍ਹ ਦੇ ਵਿੱਚ ਰਹਿ ਰਿਹਾ ਹੈ, ਜਿਸ ਤੋਂ ਬਾਅਦ ਅੱਜ ਈਡੀ ਦੀਆਂ ਟੀਮਾਂ ਇਸ ਦੋਸ਼ੀ ਦੇ ਘਰ ਪਹੁੰਚੀਆਂ ਨੇ, Simran preet panesar ਦੇ ਘਰ ਪਹੁੰਚੀਆਂ ਨੇ ਤੇ ਲਗਾਤਾਰ ਦਬਿਸ਼ ਜਿਹੜੀ ਆ ਕੀਤੀ ਗਈ ਹੈ ਤੇ ਉਹਦੇ ਘਰ ਹਾਲੇ।